ਆਉਣੇ ਦੇ ਭਰੋਸੇ ਦੀ ਜਾਂਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹੋ ਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਇੱਕ ਕਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਤੇ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕਾਇ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਕੋਈ ਨਹੀਂ ਉੱਥੇ ਫਤੇਗੜ ਸਾਹਿਬ ਆਜਾ ਉੱਥੇ ਕਰਦੇ ਨੇ ਇਹ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇਵੇਂ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਂ ਸੱਸ ਜੀ ਕਹਿੰਦੀ ਸੀ ਵੀ ਤੂੰ ਆਪਣੇ ਘਰ ਉੱਥੇ ਆਜ ਕੋੜੇ ਵੇਚ ਕੇ ਤੁਸੀਂ ਜੋਣੇ ਦੇ ਭਰੋਸੇ ਦੀ ਜਾਂਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਇੱਕ ਕਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਣਾ ਤੇ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਾਰਨਾ ਗੱਲ ਕਰ ਲੋ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਕੋਈ ਨਹੀਂ ਉੱਥੇ ਫਤੇਗੜ ਸਾਹਿਬ ਆਜੋ ਉੱਥੇ ਕਰਦੇ ਨਹੀਂ ਦੱਸੋ ਕੀ ਰੋਲਾ ਕੀ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇ ਵਿੱਚ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਸੱਸ ਸੱਸ ਨੇ ਜਾਣ ਸੱਸ ਜੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ